ਫਿਰੋਜ਼ਪੁਰ ਵਿੱਚ ਫੂਡ ਸੇਫਟੀ ਦੀ ਟੀਮ ਨੇ 35 ਕੁਇੰਟਲ ਸ਼ੱਕੀ ਦੇਸੀ ਘੋਜਬਤ ਕਰ ਲੈ ਸੈਂਪਲ ਰਿਪੋਰਟ ਆਨ ਤੇ ਕੀਤੀ ਜਾਵੇਗੀ ਦੁਕਾਨਦਾਰ ਖਿਲਾਫ ਕਾਰਵਾਈ ਸੂਬੇ ਅੰਦਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਦੇ अनेका ਮਾਮਲੇ ਸਾਹਮਣੇ ਆ ਚੁੱਕੇ ਹਨ ਜਿਸ ਨੂੰ ਲੈ ਕੇ ਫੂਡ ਸੇਫਟੀ ਵਿਭਾਗ ਵੱਲੋਂ ਵੀ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਇਸੇ ਦੇ ਚੱਲਦੇ ਅੱਜ ਫਿਰੋਜ਼ਪੁਰ ਵਿੱਚ ਵੀ ਫੂਡ ਸੇਫਟੀ ਟੀਮ ਨੇ ਇੱਕ ਨਿੱਜੀ ਦੁਕਾਨ 'ਚ ਛਾਪੇਮਾਰੀ ਕੀਤੀ ਅਤੇ ਦੇਸੀ ਘਿਓ ਦੇ ਸੈਂਪਲ ਲੈ ਗਏ ਇਸ ਸਬੰਧੀ ਜਾਣਕਾਰੀ ਦਿੰਦਿਆਂ ਫੂਡ ਸੇਫਟੀ ਅਫਸਰ ਅਭਿਨਮ ਖੋਸਾ ਨੇ ਦੱਸਿਆ ਕਿ ਉਹਨਾਂ ਨੂੰ ਤਲਾਸ਼ ਮਿਲੀ ਸੀ ਕਿ ਫਿਰੋਜ਼ਪੁਰ ਦੇ ਕਸੂਰੀ ਗੇੜ ਦੇ ਨਜ਼ਦੀਕ ਇੱਕ ਦੁਕਾਨ ਵਿੱਚ ਨਕਲੀ ਦੇਸੀ ਘਿਓ ਵੇਚਿਆ ਜਾ ਰਿਹਾ ਹੈ ਜਦੋਂ ਉਹਨਾਂ ਦੁਕਾਨ 'ਤੇ ਚੈਕਿੰਗ ਕੀਤੀ ਤਾਂ ਜੋ ਘਿਓ ਮਿਲਿਆ ਪਿਓਰ ਦੇਸੀ ਘਿਓ ਦੀ ਕਾਪੀ ਕੀਤਾ ਨਜ਼ਰ ਆਇਆ ਹੈ ਜਿਸ ਤੋਂ ਬਾਅਦ ਉਹਨਾਂ 35 ਕੁਇੰਟਲ ਘਿਓ ਜ਼ਬਤ ਕਰ ਘਿਓ ਦੇ ਸੈਂਪਲ ਲੈ ਲਏ ਹਨ ਅਤੇ ਰੀਪੋਰਟ ਆਨ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਜਗ੍ਹਾ ਦੇ ਉੱਪਰ ਜਿਹੜੇ ਆ ਔਰ ਕੀ ਚੀਜ਼ਾਂ ਜੜੀਆਂ ਨੇ ਜਬਤ ਕੀਤੀਆਂ ਗਈਆਂ ਹੈਗੀਆਂ ਜਾਂ ਕੀ ਕਾਰਗ੍ਰਿਫਤ ਕਰੀਏ ਦੇਖੋ ਜੀ ਜੀ ਆਪਣੇ ਕੋਈਪੁਰ ਦੇ ਵਿੱਚ ਸਾਨੂੰ ਨਿਊਜ਼ ਸੀਗੀ ਵੀ ਇੱਥੇ ਨਾ ਸਿਟੀ ਦੇ ਵਿੱਚ ਨਕਲੀ ਕਿਉ ਸਪਲਾਈ ਹੋ ਰਿਹਾ ਸੀ ਇੱਕ ਤੋਂ ਥਾਮਾ ਤੇ ਪੜਿਆ ਕੈਂਪ ਸਿਟੀ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਥੋਂ ਮਾਲ ਆ ਰਿਹਾ ਔਰ ਜਦੋਂ ਅਸੀਂ ਇੱਥੇ ਚੈਕਿੰਗ ਕੀਤੀ ਤੇ ਇਹਨਾਂ ਦੇ ਆਨਰ ਸੀਗੇ ਕਾਫੀ ਲੇਟ ਆਇਆ ਸਾਡੇ ਫੋਨ ਕਰਨ ਤੋਂ ਘੱਟ ਵੱਧ 2 ਘਟੇਵਾ ਸਾਨੂੰ ਵੇਟ ਕਰਨੀ ਪਈ ਹੈ ਪਰ ਫਿਲਹਾਲ ਦੀ ਕਰੀਏ ਸੀ ਜਿਹੜੇ ਸਾਨੂੰ ਅਸੀਂ ਆਪ ਚੰਬਿਤ ਹੋ ਗਏ ਵੀ ਇੰਨਾ ਸਾਰਾ ਮਾਲ ਅਸੀਂ ਜਿਹੜਾ ਸਸਪੈਕਟਡ ਫੜ ਲਿਆ ਹੁੰਦੇ ਸੀ ਕਿ ਆ ਜਿਹੜੇ ਹੁਣ ਸੀਜ਼ਨ ਅੱਜ ਦਾ ਜਿਹੜਾ ਸੀਜ਼ਨ ਚੱਲਦਾ ਤੇ ਹੈ ਦੇਸ਼ੀ ਕੋਲ ਆ ਰਿਹਾ ਲੋਕੀ ਆਪਣੇ ਘਰੇ ਗਰੀਬ ਜਿਹੜਾ ਹੈਗਾ ਉਹ ਤੁਹਾਨੂੰ ਸੋਲ ਵੀ ਚਾਹੀਦਾ ਦੂਸਰਾ ਵੀ ਚਾਹੀਦਾ ਪਰ ਜਦੋਂ ਅਸੀਂ ਦੇਖਿਆ ਵੀ ਜਿਹੜੀ ਜਿਹੜੀ ਫ੍ਰੈਗਰੈਂਸ ਹੈਗੀ ਇਹ ਦੇਸ਼ੀ ਕੋਲ ਵਰਗੀ ਹੈ ਬਟ ਇਹਦੇ ਅੰਦਰ ਜਿਹੜਾ ਉੱਤੇ ਡਿਸਪਲੇ ਕੀਤਾ ਹੋ ਪਾਮਲ ਹਾਈਡਰੋਜਨੇਟਡ ਆਰਗੀਤਾ ਹੈ ਅਸੀਂ ਓਕੇ ਵੀ ਚਾਹੀਦਾ ਜੇ ਸੋ ਅਸੀਂ ਜਿਹੜਾ ਸਾਨੂੰ ਸਸਪੈਕਟਡ ਆ ਅਸੀਂ ਟੋਟਲ ਟੋਟਲ ਜਿਹੜਾ ਮਾਲ ਹੈਗਾ ਉਹ 3 ਔਰ ਰਿਪੋਰਟ ਆਂਤੇ ਬਾਅਦ ਹੀ ਇਨਵੈਸਟ ਕਰ ਲਈ ਕੀਤੀ ਜਾਏਗੀ। ਕਿੰਨਾ ਮਾਲ ਜਿਹੜਾ ਸਰ ਹੁਣ ਇਥੋਂ ਇਸ ਵੇਲੇ ਫੜਿਆ ਗਿਆ ਜੀ। ਦੇਖੋ 35 ਕਵਾਂਟਰ ਦੇ ਲੱਗਦੇ। ਤਾਂ ਇਹ ਜਿਹੜਾ ਮਾਲ ਨੂੰ ਹੁਣ ਇੱਕ ਵਾਰੀ ਸੀਲ ਕਰ ਦਿੱਤਾ ਗਿਆ ਜੀ। ਆ ਇੱਕ ਵਾਰੀ ਮਾਲ ਦਾ ਸੈਂਪਲ ਲੈ ਕੇ ਮਾਲ ਸੀਲ ਕਰ ਦਵਾਂਗੇ। ਉਹਦੀ ਰਿਪੋਰਟ ਜਲਦ ਤੋਂ ਜਲ ਦੋ ਦਿਨਾਂ ਚ ਮੰਗਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ। ਤੇ ਲੱਗ ਰਿਹਾ ਹੈਗਾ ਜੀ ਇਹ ਸਾਰਾ ਜਿਹੜਾ ਜਿੰਨਾ ਵੀ ਕਿਓ ਪਿਆ ਹੋਇਆ ਇਹ ਸਾਰਾ ਸਸਪੈਕਟਿਡ ਹੈਗਾ ਜੀ। ਯਸ ਅਸੀਂ ਹੁਣ ਵੀ ਸਸਪੈਕਟਿਡ ਆ ਕਿਉਂਕਿ ਨਾ ਸਾਨੂੰ ਜਿਹੜਾ ਅੱਜ ਇਹ ਨਾ ਬਾਜ਼ਾਰ ਦੇ ਵਿੱਚ ਸਿੱਕਟੀ ਕਿਉਂ ਆਂਦਾ ਹੈ। ਕਿਉਂ ਉਹਦੀ ਸਾਨੂੰ ਉਹਦੀ ਕਾਫੀ ਲੱਗੀ ਆ ਇਹ ਇਥੇ ਲਿਖਿਆ 50 ਨਾਟ 60 ਜਸ 50 ਤੇ ਕੌਸਟਿਡੀਆਂ ਦੇਖੇ ਜਿਹੜੀਆਂ ਪਾਈਆਂ ਗਈਆਂ ਸੋ ਇਧਰੇ ਸ਼ੱਕ ਦੇ ਦਾਇਰੇ ਚ ਸਾਨੂੰ ਇਹਨੂੰ ਲਿਆਂਦੇ ਆਏ ਸੋ ਇਹ ਟੋਟਲ ਮਾਰਕ ਚੈੱਕ ਕਰਾਵਾਂਗੇ ਉਸੇ ਜੋ ਆਈਆ ਕੰਪਲੀਟ ਆਈਏ ਸੈਟਲ ਕੋ ਆਈਆ ਜਾਂ ਰਿਪੋਰਟ ਆਈ ਕਿ ਖੜੇ ਉਹਦਾ ਦਿਖਾ ਦੇ ਫਿਰੋਜ਼ਪੁਰ ਵਿੱਚ ਫੂਡ ਸੇਫਟੀ ਦੀ ਟੀਮ ਨੇ 35 ਕੁਇੰਟਲ ਸ਼ੱਕੀ ਦੇਸੀ ਕਿਉਂ ਜਬਤ ਕਰ ਲੈ ਸੈਂਪਲ ਰੀਪੋਰਟ ਆਨਤੇ ਕੀਤੀ ਜਾਵੇਗੀ ਦੁਕਾਨਦਾਰ ਖਿਲਾਫ ਕਾਰਵਾਈ ਸੂਬੇ ਅੰਦਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਦੇ अनेका ਮਾਮਲੇ ਸਾਹਮਣੇ ਆ ਚੁੱਕੇ ਹਨ ਜਿਸ ਨੂੰ ਲੈ ਕੇ ਫੂਡ ਸੇਫਟੀ ਵਿਭਾਗ ਵੱਲੋਂ ਵੀ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਇਸੇ ਦੇ ਚੱਲਦਿਆਂ ਅੱਜ ਫਰੋਸਪਰ ਵਿੱਚ ਵੀ ਫੂਡ ਸੇਫਟੀ ਟੀਮ ਨੇ ਇੱਕ ਨਿੱਜੀ ਦੁਕਾਨ 'ਚ ਛਾਪੇਮਾਰੀ ਕੀਤੀ ਅਤੇ ਦੇਸੀ ਘਿਓ ਦੇ ਸੈਂਪਲ ਲਏ ਗਏ ਇਸ ਸਬੰਧੀ ਜਾਣਕਾਰੀ ਦਿੰਦਿਆਂ ਫੂਡ ਸੇਫਟੀ ਅਫਸਰ ਅਭਿਨਮ ਖੋਸਾ ਨੇ ਦੱਸਿਆ ਕਿ ਉਹਨਾਂ ਨੂੰ ਤਲਾਹ ਮਿਲੀ ਸੀ ਕਿ ਫਿਰੋਜ਼ਪੁਰ ਦੇ ਕਸੂਰੀ ਗੇੜ ਦੇ ਨਜ਼ਦੀਕ ਇੱਕ ਦੁਕਾਨ ਵਿੱਚ ਨਕਲੀ ਦੇਸੀ ਘਿਓ ਵੇਚਿਆ ਜਾ ਰਿਹਾ ਹੈ ਜਦੋਂ ਉਹਨਾਂ ਦੁਕਾਨ ਤੇ ਚੈਕਿੰਗ ਕੀਤੀ ਤਾਂ ਜੋ ਘਿਓ ਮਿਲਿਆ ਪ्योर ਦੇਸੀ ਘਿਓ ਦੀ ਕਾਪੀ ਕੀਤਾ ਨਜ਼ਰ ਆਇਆ ਹੈ ਜਿਸ ਤੋਂ ਬਾਅਦ ਉਹਨਾਂ 35 ਕੁਇੰਟਲ ਘਿਓ ਜ਼ਬਤ ਕਰ ਘਿਓ ਦੇ ਸੈਂਪਲ ਲੈ ਲਏ ਹਨ ਅਤੇ ਰਿਪੋਰਟ ਆਉਣ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਜਗ੍ਹਾ ਦੇ ਉੱਪਰ ਜਿਹੜੇ ਆ ਔਰ ਕੀ ਚੀਜ਼ਾਂ ਜੜੀਆਂ ਨੇ ਜੱप्त ਕੀਤੀਆਂ ਗਈਆਂ ਹੈਗੀਆਂ ਜਾਂ ਕੀ ਕਾਰਵਾਈ ਕੀਤੀ ਹੈ। ਦੇਖੋ ਜੀ ਜੀ ਆਪਣੇ ਕੋਈਪੁਰ ਦੇ ਵਿੱਚ ਸਾਨੂੰ ਨਿਊਜ਼ ਸੀਗੀ ਵੀ ਇੱਥੇ ਨਾ ਸਿਟੀ ਦੇ ਵਿੱਚ ਨਕਲੀ ਕੋ ਸਪਲਾਈ ਹੋ ਰਿਹਾ। ਸਿੱਧਾ ਥਾਮਾ ਤੇ ਪੜਿਆ ਕੈਂਟ ਸਿਟੀ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਥੋਂ ਮਾਲ ਆ ਰਿਹਾ। ਜਦੋਂ ਅਸੀਂ ਇੱਥੇ ਚੈਕਿੰਗ ਕੀਤੀ ਤੇ ਇਹਨਾਂ ਦੇ ਆਨਰ ਸੀਗੇ ਕਾਫੀ ਲੇਟ ਆਇਆ। ਸਾਡੇ ਫੋਨ ਕਰਨ ਤੋਂ ਘਟ-ਵੜ 2 ਘਟੇ ਬਾਅਦ ਸਾਨੂੰ ਵੇਟ ਕਰਨੀ ਪਈ ਹੈ। ਪਰ ਫਿਲਹਾਲ ਦੀ ਕਰੀ ਅਸੀਂ ਜਿਹੜੀ ਸਾਨੂੰ ਅਸੀਂ ਆਪ ਅਚੰਭਿਤ ਹੋ ਗਏ ਵੀ ਇੰਨਾ ਧਾਰਾ ਮਾਲ ਅਸੀਂ ਜਿਹੜਾ ਸਸਪੈਕਟਿਡ ਫੜ ਲਿਆ। ਉੰ데ਸ ਕੀ ਆ ਦੇਖੋ ਜਿਹੜੇ ਹੁਣ ਸੀਜ਼ਨ ਅੱਜਕੱਲ ਜਿਹੜਾ ਸੀਜ਼ਨ ਜ਼ਿਆਦਾ ਪਿਆ ਦੇਸ਼ਿਕ ਹੋ ਰ ਆ ਰਿਹਾ ਲੋਕੀ ਆਪਣੇ ਕਰੇ ਗਰੀਬ ਜਿਹੜਾ ਹੈਗਾ ਉਹ ਤੁਹਾਨੂੰ ਸੋਰਕ ਦਾ ਚਾਹੀਦਾ ਦੂਸਰਾ ਦਾ ਵੀ ਚਾਹੀਦਾ ਪਰ ਜਦੋਂ ਅਸੀਂ ਦੇਖਿਆ ਵੀ ਜਿਹੜੀ ਜਿਹੜੀ ਫ੍ਰੈਗਰੈਂਸ ਹੈਗੀ ਹੈ ਦੇਸ਼ਿਕ ਹੋ ਰਹੀ ਹੈ ਬਟ ਇਹਦੇ ਅੰਦਰ ਜਿਹੜਾ ਉੱਤੇ ਡਿਸਪਲੇ ਕੀਤਾ ਹੋ ਪਾਵਮਲ ਹਾਈਡਰੋਜੇਨੇਟਡ ਆਲਕੋਹਲ ਕੀਤਾ ਹੈ ਸੋ ਕੇ ਵੀ ਚਾਹੀਦਾ ਜੇਗਾ ਸੋ ਅਸੀਂ ਜਿਹੜਾ ਸਾਨੂੰ ਸਸਪੈਕਟਡ ਆ ਅਸੀਂ ਟੋਟਲ ਟੋਟਲ ਜਿਹੜਾ ਮਾਲ ਹੈਗਾ ਉਹ 3-4 ਕੰਪਨੀਆਂ ਦਾ ਨੂੰ ਸੀਕ ਕਰਦੇ ਪਏ ਆ ਔਰ ਰਿਪੋਰਟ ਆਣ ਤੇ ਬਾਅਦ ਹੀ ਇਨਵੈਸਟ ਕਰ ਲਈ ਕੀਤੀ ਹੈ ਕਿੰਨਾ ਮਾਲ ਤਾਂ ਇਹ ਜਿਹੜਾ ਮਾਲ ਹੁਣ ਇੱਕ ਵਾਰੀ ਸੀਲ ਕਰ ਲਿੱਤਾ ਗਿਆ ਜੀ ਆ ਇੱਕ ਵਾਰੀ ਮਾਲ ਸੈਂਪਲ ਲੈ ਕੇ ਮਾਲ ਸੀਲ ਕਰ ਦਵਾਂਗੇ ਉਹਦੀ ਰਿਪੋਰਟ ਜਲ ਤੋਂ ਜਲ 2 ਦਿਨਾਂ ਚ ਮੰਗਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ ਤੇ ਲੱਗ ਰਿਹਾ ਹੈਗਾ ਜੀ ਇਹ ਸਾਰਾ ਜਿਹੜਾ ਜਿੰਨਾ ਵੀ ਘੋ ਪਿਆ ਹੋਇਆ ਇਹ ਸਾਰਾ ਸਸਪੈਕਟਡ ਹੈਗਾ ਜੀ ਯੈਸ ਅਸਿਊਮ ਟੂ ਬੀ ਸਸਪੈਕਟਡ ਕਿਉਂਕਿ ਨਾ ਸਾਨੂੰ ਜਿਹੜਾ ਅੱਜ ਤੀ ਨਾ ਬਾਜ਼ਾਰ ਦੇ ਵਿੱਚ 60 ਕਿਉਂ ਆਂਦਾ ਹੈ ਕਿਉਂਕਿ ਬੜਾ ਹੀ ਚੰਗਾ ਅਚਾਹ ਉਹਦੀ ਸਾਨੂੰ ਉਹਦੀ ਕਾਫੀ ਲੱਗੀ ਆ ਇਹ ਇੱਥੇ ਲਿਖਿਆ ਹੈ ਸਰਤੀ ਨਾਟ 60 ਜਸਟ 60 ਤੇ ਕੁਸ਼ਕੀ ਦੀਆਂ ਦੇਖੇ ਜਿਹੜੀਆਂ ਪਾਈਆਂ ਗਈਆਂ ਸਮ ਇਧਰੇ ਮੈਨੂੰ ਲਿਆਕ। ਸੋ ਇਹ ਟੋਟਲ ਮਾਰਕ ਚੈੱਕ ਕਰਾਵਾਂਗੇ। ਉਹ ਜਿਹੜੇ ਜੋ ਆਈਆ ਕੰਪਲੀਟ ਆਈਓ ਸਾਡੇ ਕੋਲ ਆਈ ਗਿਆ ਜਾਂ ਰਿਪੋਰਟ ਆਈ ਕਿ ਸਾਡੇ ਵੱਲ ਜੱਟ ਦਿਖਾ ਦਿੱਤੀ ਹੈ। ਥੈਂਕ ਯੂ।